ਹੋ ਰੱਬ ਦਾ ਨਾਂ ਲਈਏ ਰੋਜ਼ ਉੱਠ ਤੜਕੇ, ਬਈ ਪੈਸਾ ਤੇ ਜ਼ੁਬਾਨ ਸਾਹਬ ਨਾਲ ਵਰਤੇ। ਰੱਬ ਦਾ ਨਾਂ ਲਈਏ ਰੋਜ਼ ਉੱਠ ਤੜਕੇ, ਬਈ ਪੈਸਾ ਤੇ ਜ਼ੁਬਾਨ ਸਾਹਬ ਨਾਲ ਵਰਤੇ। ਓਏ ਕਬੀਲਦਾਰ ਬੰਦੇ ਨੂੰ ਨੀ ਵੈਲ ਫੱਬਦੇ, ਬੜੀ ਛੇਤੀ ਧੀਆਂ ਤੇ ਵਿਆਜ ਵੱਧਦੇ। ਓਏ ਬੜੀ ਛੇਤੀ ਧੀਆਂ ਤੇ ਵਿਆਜ ਵੱਧਦੇ। ਹੋ ਡਾਢਿਆਂ ਦੇ ਸਾਹਵੇਂ ਨਾ ਜੀ ਛਾਤੀ ਤਣੀਏ, ਤੇ ਸਾਂਝੇ ਕੰਮ ਵਿੱਚ ਨਾ ਅੜਿੱਕਾ ਬਣੀਏ। ਡਾਢਿਆਂ ਦੇ ਸਾਹਵੇਂ ਨਾ ਜੀ ਛਾਤੀ ਤਣੀਏ, ਸਾਂਝੇ ਕੰਮ ਵਿੱਚ ਨਾ ਅੜਿੱਕਾ ਬਣੀਏ। ਓਏ ਪਿੰਡ ਦੀ ਪੰਚਾਇਤ ਅੱਗੇ ਅੜੀ ਕਰੇ ਨਾ, ਬਈ ਕਦੇ ਵੀ ਪੁਲਿਸ ਅੱਗੇ ਤੜੀ ਕਰੇ ਨਾ। ਓਏ ਕਦੇ ਵੀ ਪੁਲਿਸ ਅੱਗੇ ਤੜੀ ਕਰੇ ਨਾ। ਜ਼ੁਲਮ ਹੁੰਦਾ ਵੇਖ ਵੱਟੀਏ ਨਾ ਚੁੱਪ ਜੀ, ਓਏ ਜ਼ਿੱਦ ਨਾ ਪੁਗਾਈਏ ਵੀਰੇ ਧੀ ਪੁੱਤ ਦੀ। ਲੋਕਾਂ ਪਿੱਛੇ ਭਾਈਆਂ ਨਾਲ ਵੈਰ ਪਾਈਏ ਨਾ, ਤੇ ਵੈਰੀਆਂ ਦੀ ਗਲੀ 'ਚ ਨਿਹੱਥੇ ਜਾਈਏ ਨਾ। ਓਏ ਵੈਰੀਆਂ ਦੀ ਗਲੀ 'ਚ ਨਿਹੱਥੇ ਜਾਈਏ ਨਾ। ਉਹ ਭੈਣ ਘਰੇ ਪੀ ਕੇ ਨਾ ਖੰਡਾਈਏ ਝੱਲ ਬਈ, ਤੇ ਨੀਵੀਂ ਪਾ ਕੇ ਕਰੀਏ ਨਾ ਸੱਚੀ ਗੱਲ ਬਈ। ਓਏ ਨੰਗ ਬੰਦਾ ਗੱਲਾਂ ਨਾਲ ਸਾਰਦਾ ਹੁੰਦਾ, ਮਾੜੇ ਦਾ ਹਮਾਇਤੀ ਕਹਿੰਦੇ ਹਾਰਦਾ ਹੁੰਦਾ। ਉਹ ਮਾੜੇ ਦਾ ਹਮਾਇਤੀ ਕਹਿੰਦੇ ਹਾਰਦਾ ਹੁੰਦਾ।